ਜੋ ਰਾਜਪੁਰੇ ਦੇ ਨਗਰ ਕੌਂਸਲ ਦੇ ਈਓ ਸਾਹਿਬ ਨੇ ਅਵਤਾਰ ਚੰਦ ਜੀ, ਅੱਜ ਮੈਂ ਉਹਨਾਂ ਦੇ ਖਿਲਾਫ, ਜੇ ਤੁਸੀਂ ਕਦੇ ਜਾ ਕੇ ਦੇਖੋ, ਮੌਜੂਦ ਵੀ ਹੋਣਗੇ ਤਾਂ ਕਹਿਣਗੇ ਛੇਤੀ ਦੱਸੋ। ਤੇ ਇਹ ਆਪਦੇ ਰਿਹਾਇਸ਼ ਵਿਖੇ ਆਨੰਦ ਮਾਣਦੇ ਨੇ। ਇਹਨਾਂ ਦੇ ਹੱਥ ਕੰਬਦੇ ਨੇ ਕੰਮ ਕਰਨ ਲੱਗਿਆ। ਛੋਟੇ ਵਪਾਰੀਆਂ ਦਾ ਫਟਾਫਟ ਸਮਾਨ ਚੱਕ ਲੈਂਦੀ ਹੈ, ਵੱਡਿਆਂ ਨੂੰ ਇਹ ਹੱਥ ਨਹੀਂ ਪਾਉਂਦਾ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਇਹ ਲੋਕਾਂ ਨੂੰ, ਆਮ ਲੋਕਾਂ ਨੂੰ ਮਿਲਦੇ ਹੀ ਨਹੀਂ। ਅੱਜ ਲੋਕਾਂ ਦੇ ਕੰਮ ਅੜੇ ਹੋਏ ਨੇ, ਰਾਜਪੁਰਾ ਸਾਰਾ ਤਰਾਹ ਤਰਾਹ ਕਰ ਰਿਹਾ। ਭਗਵੰਤ ਮਾਨ ਜੀ, ਇਹ ਬੰਦਾ ਇਹ ਸਾਡੀ ਆਮ ਆਦਮੀ ਪਾਰਟੀ ਦੀ ਵੀ ਇਮੇਜ ਖਰਾਬ ਕਰ ਰਿਹਾ। ਅਸੀਂ ਕਹਿ ਰਹੇ ਸੀ ਕਿ ਲੋਕ ਜਿਹੜੀ ਸਰਕਾਰ ਹੈ ਤੁਹਾਡੇ ਦੁਆਰ ਜਾ ਕੇ ਕੰਮ ਕਰੇਗੀ, ਪਰ ਉਰੇ ਤਾਂ ਗਿਆਂ ਨੂੰ ਨਹੀਂ ਕੋਈ ਮਿਲਦਾ। ਇੱਕ ਦੋ ਇਹਦੇ ਨਾਲ ਹੋਰ ਛੋਟੇ ਇੰਸਪੈਕਟਰ ਵੀ ਨੇ, ਉਹ ਵੀ ਨਹੀਂ ਕੰਮ ਕਰਕੇ ਰਾਜੀ।
ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਗੁਰਪ੍ਰੀਤ ਸਿੰਘ ਧਮੋਲੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਲਗਾਤਾਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਨਗਰ ਕੌਂਸਲ ਦੇ ਈਓ ਜਿਹੜੇ ਹੈਗੇ ਅਵਤਾਰ ਸਿੰਘ ਸੇਖੜੀ ਜਿਹੜੇ ਹੈ, ਉਹ ਨਾ ਤਾਂ ਦਫ਼ਤਰ ਦੇ ਵਿੱਚ ਕਦੀ ਮੌਜੂਦ ਰਹਿੰਦੇ ਹੈ ਤੇ ਨਾ ਹੀ ਕਦੀ ਉਹ ਕਿਸੇ ਦਾ ਫੋਨ ਚੱਕਦੇ ਹੈ, ਤੇ ਲੋਕ ਬੜੇ ਪਰੇਸ਼ਾਨ ਹੋ ਰਹੇ ਆ। ਤੇ ਲੋਕਾਂ ਦੀ ਆਵਾਜ਼ ਚੁੱਕਣਾ ਜਿਹੜਾ ਹੈਗਾ ਸਾਡੀ ਪਾਰਟੀ ਦਾ ਪਹਿਲਾ ਜਿਹੜਾ ਕੰਮ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ ਆਮ ਲੋਕਾਂ ਦੀ ਵੋਟਾਂ ਦੇ ਨਾਲ ਜਿਹੜੀ ਹੈ ਸਰਕਾਰ ਬਣੀ ਹੈ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇਹੀ ਕਹਿਣਾ ਕਿ ਜੇ ਕੋਈ ਸਰਕਾਰੀ ਅਫਸਰ ਕੰਮ ਨਹੀਂ ਕਰਦਾ ਤਾਂ ਉਹਦੀ ਸ਼ਿਕਾਇਤ ਜਿਹੜੀ ਹੈ ਉਹ ਉਹਨਾਂ ਨੂੰ ਕੀਤੀ ਜਾਵੇ। ਸੋ ਇਸੀ ਨੂੰ ਦੇਖਦੇ ਹੋਏ ਗੁਰਪ੍ਰੀਤ ਸਿੰਘ ਧਮੋਲੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਜਦ ਵੀ ਜਾਂਦੇ ਹਾਂ ਅਵਤਾਰ ਸਿੰਘ ਸੇਖੜੀ ਸਾਨੂੰ ਦਫ਼ਤਰ ਦੇ ਵਿੱਚ ਨਹੀਂ ਮਿਲਦੇ, ਤੇ ਤੇ ਉਹਨਾਂ ਦਾ ਉਹਨਾਂ ਨੂੰ ਜੇ ਫੋਨ ਕੀਤਾ ਜਾਂਦਾ ਤੇ ਉਹ ਫੋਨ ਵੀ ਜਿਹੜਾ ਹੈ ਉਹਨਾਂ ਦਾ ਨਹੀਂ ਚੱਕਦੇ। ਸੋ ਗੁਰਪ੍ਰੀਤ ਸਿੰਘ ਧਮੋਲੀ ਨੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਇੱਕ ਵੀਡੀਓ ਦੇ ਵਿੱਚ ਵਾਇਰਲ ਜਿਹੜੀ ਵੀਡੀਓ ਹੋਈ ਹੈ, ਉਸ ਵਿੱਚ ਇਹ ਦੱਸਿਆ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਵਤਾਰ ਸਿੰਘ ਸੇਖੜੀ ਨੂੰ ਤੁਰੰਤ ਜਿਹੜਾ ਹੈ ਤੁਰੰਤ ਪ੍ਰਭਾਵ ਤੇ ਜਿਹੜਾ ਹੈ ਔਰ ਤੋਂ ਬਦਲਣ ਦੀ ਜਿਹੜੀ ਹੈ ਇੱਕ ਸਿਫਾਰਿਸ਼ ਜਿਹੜੀ ਹੈ ਲੋਕਾਂ ਦੀ ਜਿਹੜੀ ਸਿਫਾਰਿਸ਼ ਹੈ ਉਹ ਕੀਤੀ ਹੈ ਕਿ ਇਹਨਾਂ ਨੂੰ ਤੁਰੰਤ ਜਿਹੜਾ ਹੈ ਇਹਨਾਂ ਨੂੰ ਬਦਲਿਆ ਜਾਵੇ ਰਾਜਪੁਰਾ ਸ਼ਹਿਰ ਤੋਂ, ਤਾਂ ਕਿ ਲੋਕਾਂ ਨੂੰ ਆਰਾਮ ਮਿਲ ਸਕੇ, ਪਰੇਸ਼ਾਨੀ ਤੋਂ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਉਹ ਨਾ ਕਰਨਾ ਪਵੇ। ਸੋ ਗੁਰਪ੍ਰੀਤ ਸਿੰਘ ਧਮੋਲੀ ਸਾਡੇ ਨਾਲ ਇਸ ਟਾਈਮ ਮੌਜੂਦ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਤੇ ਸਾਡੀ ਅਵਤਾਰ ਸਿੰਘ ਸੇਖੜੀ ਜੀ ਜਿਹੜੇ ਈਓ ਹੈਗੇ ਨਗਰ ਕੌਂਸਲ ਦੇ, ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਕਰਾਂਗੇ ਇਹਨਾਂ ਦੇ ਨਾਲ ਗੱਲ। ਤੇ ਗੁਰਪ੍ਰੀਤ ਸਿੰਘ ਧਮੋਲੀ, ਤੁਹਾਡਾ ਬੜਾ ਸਵਾਗਤ ਹੈ। ਇੱਕ ਵੀਡੀਓ ਤੁਹਾਡੀ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਇਹ ਦੱਸ ਰਹੇ ਹੋ ਕਿ ਲੋਕ ਕੀ ਕਹਿਣਗੇ, ਸਾਡੀ ਆਪਣੀ ਸਰਕਾਰ ਹੈ, ਅਸੀਂ ਆਪਣੀ ਹੀ ਜਿਹੜੀ ਹੈ ਵੀਡੀਓ ਵਾਇਰਲ ਕਰ ਰਹੇ ਹਾਂ। ਤੁਸੀਂ ਲੋਕਾਂ ਦੀ ਆਵਾਜ਼ ਚੱਕਦੇ ਆਏ ਹੋ ਹਮੇਸ਼ਾ, ਪੇਰੈਂਟਸ ਬੁੱਕ ਡਿਪੂ ਦੇ ਜਰੀਏ ਦੇ ਨਾਲ ਵੀ ਤੁਸੀਂ ਆਵਾਜ਼ ਚੱਕੀ ਹੈ, ਤੇ ਅੱਜ ਇਹੋ ਜਿਹੀ ਕਿਹੜੀ ਗੱਲ ਹੋ ਗਈ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਈਓ ਦੀ ਸ਼ਿਕਾਇਤ ਤੁਹਾਨੂੰ ਕਰਨੀ ਪੈ ਰਹੀ ਹੈ?
ਇਹ ਪਿਛਲੇ ਬਹੁਤ ਲੰਬੇ ਸਮੇਂ ਤੋਂ ਵੱਖ-ਵੱਖ ਲੋਕ ਜਿਹੜੇ ਸਾਡੇ ਹਲਕੇ ਦੇ ਨੇ ਉਹ ਮਿਲਦੇ ਰਹਿੰਦੇ ਨੇ, ਉਹ ਰੋਜ਼ ਦੱਸਦੇ ਨੇ ਕਿ ਈਓ ਸਾਹਿਬ ਕਦੇ ਆਪਣੀ ਸੀਟ ਤੇ ਨਹੀਂ ਹੁੰਦੇ। ਇਕੱਲੇ ਆਮ ਲੋਕ ਨਹੀਂ, ਬਕਾਇਦਾ ਐਮਸੀ, ਬਹੁਤ ਵੱਖ-ਵੱਖ ਐਸੋਸੀਏਸ਼ਨਾਂ ਦੇ ਪ੍ਰਧਾਨ ਤੱਕ ਜਾਂ ਪੱਤਰਕਾਰ ਸਾਡੇ ਵੀਰ, ਉਹ ਵੀ ਦੱਸਦੇ ਨੇ ਕਿ ਜੇ ਅਸੀਂ ਵਰਸ਼ਨ ਵੀ ਲੈਣਾ ਹੋਵੇ ਜਾਂ ਕੋਈ ਵੀ ਕਿਸੇ ਵੱਖ-ਵੱਖ ਯੂਨੀਅਨ, ਐਮਸੀ, ਆਮ ਲੋਕ, ਹੋਰ ਜਿਹੜੇ ਸਾਡੇ ਮੋਤਬਰ ਸੱਜਣ ਨੇ, ਸਮਾਜ ਸੇਵੀ, ਇਹ ਈਓ ਸਾਹਿਬ ਕਿਸੇ ਦਾ ਵੀ ਫੋਨ ਨਹੀਂ ਚੱਕਦੇ। ਦਫ਼ਤਰ ਚਲੇ ਜਾਓ, ਦਫ਼ਤਰ ਪਹਿਲੀ ਗੱਲ ਤਾਂ ਹੁੰਦੇ ਨਹੀਂ, ਜੇ ਹੋਣਗੇ ਇੰਨਾ ਕਰਨਗੇ ਮੈਂ ਜੀ ਬਸ ਅੱਜ ਡਿਊਟੀ ਤੇ ਆਉਣਾ ਨਹੀਂ ਸੀਗਾ, ਮੇਰੀ ਤਾਂ ਛੁੱਟੀ ਹੈ, ਮੈਂ ਤਾਂ ਵੈਸੇ ਹੀ ਆ ਗਿਆ ਤੇ ਮੈਂ ਜਲਦੀ ਜਲਦੀ ਜਾਣਾ, ਮੈਂ ਜਲਦੀ ਜਲਦੀ ਉੱਥੇ ਮੇਰੀ ਡੀਸੀ ਸਾਹਿਬ ਨਾਲ ਮੀਟਿੰਗ ਹੈ, ਮੇਰੀ ਆਨਲਾਈਨ ਮੀਟਿੰਗ ਸਟਾਰਟ ਹੋਣ ਵਾਲੀ ਹੈ। ਨਾ ਧਿਆਨ ਨਾਲ ਕਿਸੇ ਦੀ ਗੱਲ ਸੁਣਦੇ ਆ, ਨਾ ਦਫ਼ਤਰ 'ਚ ਹੁੰਦੇ ਆ, ਔਰ ਦੁਪਹਿਰ ਦੇ ਟਾਈਮ ਇਹ ਦੋ ਤਿੰਨ ਘੰਟੇ ਦਾ ਵੈਸੇ ਹੀ ਰੈਸਟ ਤੇ ਰਹਿੰਦੇ ਨੇ। ਕੱਲ੍ਹ ਮੈਂ ਖੁਦ ਢਾਈ ਘੰਟੇ ਬਕਾਇਦਾ ਸਪੈਸ਼ਲ ਵੇਟ ਕੀਤੀ, ਮੈਂ ਚੈੱਕ ਕਰਾਂ ਵੀ ਅੱਜ ਕਿੰਨੀ ਦੇਰ ਤੱਕ ਆਉਂਦੇ ਨੇ। ਮੈਂ ਤਕਰੀਬਨ ਇੱਕ ਵਜੇ ਦਾ ਬੈਠਿਆ, ਮੈਨੂੰ ਸਾਢੇ ਤਿੰਨ ਵੱਜ ਗਏ, ਠੀਕ ਹੈ। ਤੇ ਫਿਰ ਮੈਂ ਜਦੋਂ ਸਾਢੇ ਤਿੰਨ ਵਜੇ ਭਗਵੰਤ ਮਾਨ ਜੀ ਨੂੰ ਮੇਲ ਕੀਤੀ ਤੇ ਨਾਲ ਇਹਨੂੰ ਸੀਸੀ ਮੇਲ ਅਵਤਾਰ ਚੰਦ ਜੀ ਨੂੰ ਵੀ ਕਰਤੀ। ਇਹ ਮੇਲ ਜਦ ਇਹਨਾਂ ਕੋਲ ਨਾਲ ਦੇ ਨਾਲ ਇਹਨਾਂ ਦੇ ਬੈਠੇ ਉੱਥੇ ਦੇਖੀ, ਇਹ ਪੰਦਰਾਂ ਮਿੰਟਾਂ ਬਾਅਦ ਭੱਜੇ ਦਫ਼ਤਰ ਆ ਗਏ, ਠੀਕ ਹੈ। ਮਤਲਬ ਕਿ ਅੱਜ ਇਹ ਹਾਲਾਤ ਹੋਏ ਪਏ ਆ, ਜੇ ਲੋਕਾਂ ਨੂੰ ਆਪਣੀ ਰੋਜ਼ਮੱਰਾ ਦੇ ਜਿਹੜੇ ਕੰਮ ਹੈ ਉਹ ਕਰਾਉਣ ਵਾਸਤੇ ਕੋਈ ਸੁਣਵਾਈ ਨਹੀਂ, ਦਫ਼ਤਰ 'ਚ ਮਿਲਣਾ ਨਹੀਂ, ਫੋਨ ਚੱਕਣਾ ਨਹੀਂ। ਏਜੰਟ ਹੈ ਜਿਹੜੇ ਜਿਹੜੇ ਨਕਸ਼ੇ ਪਾਸ ਕਰਾਉਣ ਵਾਲੇ ਜੇ, ਉੱਥੇ ਪੂਰਾ ਭ੍ਰਿਸ਼ਟਾਚਾਰ ਚੱਲ ਰਿਹਾ। ਲੋਕਾਂ ਨੂੰ ਆਪਣੇ ਕੰਮਾਂ ਵਾਸਤੇ ਏਜੰਟਾਂ ਦਾ ਸਹਾਰਾ ਲੈਣਾ ਪੈ ਰਿਹਾ, ਕੰਮ ਲੋਕਾਂ ਦੇ ਹੋ ਨਹੀਂ, ਤਰਾਹ ਤਰਾਹ ਹੋਈ ਪਈ ਹੈ। ਤੇ ਜੇਕਰ ਕਿਸੇ ਵੱਡੇ ਜਿਹੜੇ ਇੰਸਟੀਚਿਊਟ ਨੇ ਜਾਂ ਜਿਹੜੇ ਲੋਕ ਵੱਡੀਆਂ ਵੱਡੀਆਂ ਨਜਾਇਜ਼ ਉਸਾਰੀਆਂ ਕਰਾ ਰਹੇ ਨੇ, ਜਿਨ੍ਹਾਂ ਦੇ ਬਕਾਇਦਾ ਬਿਲਕੁਲ ਸਬੂਤ ਵੀ ਇਹਨਾਂ ਨੂੰ ਦੇ ਦਿੱਤੇ ਗਏ ਆ, ਉਹਨਾਂ ਖਿਲਾਫ ਤਾਂ ਕੋਈ ਕਾਰਵਾਈ ਨਹੀਂ। ਬਾਜ਼ਾਰ 'ਚ ਜੇ ਕੋਈ ਵਿਚਾਰਾ ਮਾੜਾ ਜਿਹਾ ਕੋਈ ਦੋ ਭਾਂਡੇ ਵੀ ਬਾਹਰ ਰੱਖ ਲੇ, ਉਹਦਾ ਉਸੇ ਟਾਈਮ ਨਗਰ ਕੌਂਸਲ ਵਾਲੇ ਚੱਕ ਲਿਆਉਂਦੇ ਨੇ। ਤੇ ਜੇ ਕਿਸੇ ਨੇ ਗਰੀਬ ਬੰਦੇ ਨੇ ਮਾੜੀ ਥੜੀ ਬਣਾਈ ਤੇ ਜਿਹੜੇ ਵੱਡੇ ਆ ਉਹਨਾਂ ਦੇ ਕੋਈ ਕਾਰਵਾਈ ਨਹੀਂ, ਲਿਖਤੀ ਸਬੂਤ ਦੇਣ ਦੇ ਬਾਵਜੂਦ ਵੀ। ਤੇ ਗਰੀਬ ਬੰਦੇ ਨੂੰ ਇੰਨਾ ਤੰਗ ਕਰਦੇ ਨੇ, ਨਾ ਇਹਨਾਂ ਦੀ ਕੋਈ ਸੁਣਵਾਈ ਹੈ, ਬੁਰੇ ਹਾਲ ਨੇ। ਇਸ ਕਰਕੇ ਕੱਲ੍ਹ ਮੈਂ ਮਤਲਬ ਕਿ ਜਦੋਂ ਅਸੀਂ ਓਪੋਜੀਸ਼ਨ ਸੀਗੇ ਤਾਂ ਅਸੀਂ ਬਥੇਰਾ ਰੌਲਾ ਪਾਉਂਦੇ ਸੀਗੇ, ਤਾਂ ਹੁਣ ਇਹ ਨਾ ਹੋਵੇ ਕਿ ਢਾਈ ਸਾਲਾਂ ਬਾਅਦ ਜਦੋਂ ਅਸੀਂ ਦੁਬਾਰਾ ਓਪੋਜੀਸ਼ਨ 'ਚ ਆਈਏ ਤੇ ਲੋਕ ਸਾਨੂੰ ਪੁੱਛਣ ਕਿ ਭਾਈ ਤੁਸੀਂ ਸੱਤਾ ਵੇਲੇ ਤਾਂ ਤੁਹਾਡੇ ਇਹੀ ਹਾਲ ਸੀਗਾ ਜੋ ਤੁਸੀਂ ਅੱਜ ਇਲਜ਼ਾਮ ਲਾ ਰਹੇ ਹੋ, ਹੁਣ ਉਦੋਂ ਕਿਉਂ ਨਹੀਂ ਬੋਲੇ? ਇਸੀ ਕਰਕੇ ਮੈਨੂੰ ਕੱਲ੍ਹ ਭਗਵੰਤ ਮਾਨ ਜੀ ਨੂੰ ਮੈਂ ਮੇਲ ਕੀਤੀ ਤੇ ਉਹਦਾ ਕੱਲ੍ਹ ਸ਼ਾਮੀ ਚਾਰ ਵਜੇ ਦੇ ਕਰੀਬ ਮੇਲ ਕੀਤੀ ਸੀ ਤੇ ਅੱਜ ਆ ਦੇਖੋ ਮੈਨੂੰ ਹੁਣ ਉਹਨਾਂ ਦਾ ਰਿਪਲਾਈ ਵੀ ਆ ਗਿਆ। ਆਹ ਤੁਸੀਂ ਕੈਮਰਾ ਨੇੜੇ ਕਰਕੇ
ਕੈਮਰਾਮੈਨ ਨੂੰ ਕਹਾਂਗੇ ਦਿਖਾਣਗੇ ਕਿ ਪ- ਅ, ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਤੋਂ ਜਿਹੜੀ ਇੱਕ ਮੇਲ ਆਈ ਆ ਚੁੱਕੀ ਹੈ, ਅ, ਇਹ ਦਿਖਾ ਰਹੇ ਹਾਂ ਤੁਹਾਨੂੰ ਗੁਰਪ੍ਰੀਤ ਸਿੰਘ ਧਮੋਲੀ।
ਆਹ ਦੇਖੋ ਜੀ, ਭਗਵੰਤ ਮਾਨ ਜੀ ਸੀਐਮਓ ਪੰਜਾਬ, ਉਹਨਾਂ ਨੇ ਆਈਏਐਸ ਅਫਸਰ ਦੀ ਜਿਹੜੀ ਡਿਊਟੀ ਉਹ ਲਾਤੀ ਹੈ, ਇਹ ਆਪਣਾ ਤੇਜਵੀਰ ਜੀ ਦੀ, ਠੀਕ ਹੈ।
ਅੱਛਾ, ਤੇਜਵੀਰ ਜੀ ਜਿਹੜੇ ਹੈਗੇ ਉਹ ਲੋਕਲ ਬਾਡੀ ਦੇ ਕੋਈ ਅਫਸਰ ਹੈ, ਆਈਐਸ ਅਫਸਰ।
ਮੈਨੂੰ ਨਹੀਂ ਪਤਾ ਉਹ ਕਾਹਦੇ ਨੇ, ਕਿ ਮੈਨੂੰ ਤਾਂ ਮੇਲ ਆਈ ਹੈ, ਜਿਨ੍ਹਾਂ ਨੂੰ ਡਿਊਟੀ ਲਾਈ ਹੈ ਉਹਨਾਂ ਦੀ ਮੇਲ ਆਈਡੀ ਆਈ ਹੈ, ਠੀਕ ਹੈ।
ਹਾਂਜੀ ਹਾਂ, ਠੀਕ ਹੈ।
ਹੁਣ ਉਹ ਕਿਹੜੇ ਅਫਸਰ ਨੇ ਇਹਦੇ ਬਾਰੇ ਜਾਣਕਾਰੀ ਤਾਂ ਹਜੇ ਹੁਣੀ ਮੇਲ ਆ ਕੇ ਹਟੀ ਹੈ ਦਸ ਵੀਹ ਮਿੰਟ ਪਹਿਲਾਂ ਹੀ, ਸਾਢੇ ਗਿਆਰਾਂ, ਗਿਆਰਾਂ ਵੱਜ ਕੇ ਚੌਂਤੀ ਮਿੰਟ 'ਤੇ ਮੇਲ ਆਈ ਹੈ ਤੇ ਮੈਂ ਹੁਣੀ ਦੇਖੀ ਹੈ। ਤੇ ਮੈਂ ਭਗਵੰਤ ਮਾਨ ਜੀ ਦਾ ਧੰਨਵਾਦ ਹਾਂ ਕਰਦਾ, ਮੁੱਖ ਮੰਤਰੀ ਸਾਡੇ ਪੰਜਾਬ ਦਾ, ਜਿਨ੍ਹਾਂ ਨੇ ਮੇਰੀ ਸ਼ਿਕਾਇਤ ਤੇ ਤੁਰੰਤ ਕਾਰਵਾਈ ਕਰਦੇ ਹੋਏ ਅੱਗੇ ਜਿਹੜੀ ਜਿਹੜੀ ਕਾਰਵਾਈ ਵਾਸਤੇ ਸਾਡੇ ਅਫਸਰ ਸਾਹਿਬਾਨ ਦੀ ਤੇਜਵਾਰ ਜੀ ਤੇਜ ਤੇਜਵੀਰ ਜੀ ਆਪਣਾ ਆਈਐਸ ਸਾਹਿਬ ਦੀ ਡਿਊਟੀ ਲਗਾਤੀ ਆ। ਹੁਣ ਜੋ ਵੀ ਮਤਲਬ ਕਿ ਹੋਏਗਾ।
ਸਾਡੀ ਨਾ ਈਓ ਸਾਹਿਬ ਦੇ ਨਾਲ ਗੱਲ ਹੋਈ ਹੈ, ਅਸੀਂ ਈਓ ਸਾਹਿਬ ਨਾਲ ਗੱਲ ਕਰਕੇ ਆਏ ਹਾਂ। ਉਹਨਾਂ ਦਾ ਕਹਿਣਾ ਇਹ ਹੈ ਕਿ ਕੱਲ੍ਹ ਉਹ ਛੁੱਟੀ ਤੇ ਸੀਗੇ।
ਹਾਂ, ਉਹੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ। ਮੈਂ ਤਾਂ ਇਹ ਗੱਲ ਤੁਹਾਨੂੰ ਪਹਿਲਾਂ ਹੀ ਕਹਿ ਤੀ ਵੀ ਉਹਨਾਂ ਕੋਲ ਕਦੇ ਚਲੇ ਜਾਓ, ਪਹਿਲੀ ਗੱਲ ਤਾਂ ਬੈਠੇ ਨਹੀਂ। ਨਹੀਂ ਤਾਂ ਮੈਨੂੰ ਮੈਂ ਘੱਟੋ ਘੱਟ ਚਾਰ ਵਾਰੀ ਮੁਲਾਕਾਤ ਕੀਤੀ ਹੈ, ਇਹ ਹਮੇਸ਼ਾ ਕਹਿ ਦਿੰਦੇ ਕਿ ਅੱਜ ਮੈਂ ਛੁੱਟੀ ਤੇ ਸੀਗਾ, ਮੈਂ ਤਾਂ ਵੈਸੇ ਹੀ ਆ ਗਿਆ। ਇਹ ਅੱਗੋਂ ਪਹਿਲੀ ਵਾਰੀ ਥੋੜ੍ਹੀ ਕਹਿ ਰਹੇ ਨੇ।
ਤੁਸੀਂ ਤੁਸੀਂ ਦੇਖੋ ਵੀ ਗੱਲ ਕਰ ਰਹੇ ਹੋ ਕਿ ਇੱਕ
ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਜਿਹੜਾ ਬੰਦਾ ਡਿਊਟੀ ਟਾਈਮ ਦਾ ਕਦੇ ਹਾਜ਼ਰ ਨਹੀਂ ਮਿਲਦਾ, ਛੁੱਟੀ ਵਾਲੇ ਦਿਨ ਕੀ ਕਰਨ ਆਉਂਦਾ? ਮੈਂ ਘੱਟੋ ਘੱਟ ਤਿੰਨ ਚਾਰ ਵਾਰੀ ਦਾ ਮੈਂ ਸਬੂਤ ਹਾਂ, ਮੈਂ ਘੱਟੋ ਘੱਟ ਮੈਂ ਕਿਹਾ ਪੂਰੀ ਸਰਕਾਰ 'ਚ ਛੇ ਵਾਰੀ ਦਫ਼ਤਰ ਨਹੀਂ ਗਿਆ ਹੋਣਾ, ਤੇ ਚਾਰ ਵਾਰੀ ਮੈਨੂੰ ਇਹਨਾਂ ਨੇ ਇਹੀ ਕਿਹਾ ਕਿ ਅੱਜ ਤਾਂ ਮੇਰੀ ਛੁੱਟੀ ਸੀਗੀ, ਮੈਂ ਤਾਂ ਐਵੇਂ ਹੀ ਆ ਗਿਆ। ਮੈਨੂੰ ਐ ਨਹੀਂ ਸਮਝ ਆਉਂਦੀ ਜਿਹੜਾ ਬੰਦਾ ਆ ਕੇ ਤਾਂ ਕੰਮ ਨਹੀਂ ਕਰਦਾ।
ਚਲੋ, ਹੁਣ ਤੁਹਾਨੂੰ ਸੰਤੁਸ਼ਟੀ ਹੈ ਜਿਹੜੀ ਤੁਹਾਨੂੰ ਮੇਲ ਆਈ ਹੈ?
ਹਾਂ, ਮੈਨੂੰ ਤੇ ਸੰਤੁਸ਼ਟੀ ਹੈ। ਦੇਖੋ, ਕੱਲ੍ਹ ਸ਼ਾਮੀ ਚਾਰ ਵਜੇ ਮੇਲ ਕੀਤੀ, ਅੱਜ ਰਿਪਲਾਈ ਵੀ ਆ ਗਿਆ।
ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਧੰਨਵਾਦ ਤੁਹਾਡਾ ਜੀ ਬਹੁਤ ਬਹੁਤ, ਤੁਹਾਡੇ ਸਰੋਤਿਆਂ ਦਾ ਜੀ।
ਇਹ ਸੀਗੇ ਗੁਰਪ੍ਰੀਤ ਸਿੰਘ ਧਮੋਲੀ। ਆਓ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਨਗਰ ਕੌਂਸਲ, ਤੁਹਾਡੀ ਗੱਲ ਕਰਾਉਂਦੇ ਹਾਂ। ਅਵਤਾਰ ਸਿੰਘ ਸੇਖੜੀ ਜਿਹੜੇ ਈਓ ਹੈਗੇ, ਉਹਨਾਂ ਦਾ ਇਸ ਬਾਰੇ ਦੇ ਵਿੱਚ ਕੀ ਕਹਿਣਾ ਹੈ, ਉਹਨਾਂ ਦਾ ਵੀ ਜਿਹੜਾ ਪੱਖ ਜਾਣਨਾ ਬਹੁਤ ਜ਼ਰੂਰੀ ਹੈ ਕਿ ਜਦ ਗੁਰਪ੍ਰੀਤ ਸਿੰਘ ਧਮੋਲੀ ਨਗਰ ਕੌਂਸਲ ਪਹੁੰਚਦੇ ਆ ਤਾਂ ਈਓ ਸਾਹਿਬ ਉੱਥੇ ਹਾਜ਼ਰ ਕਿਉਂ ਨਹੀਂ ਮਿਲਦੇ। ਆਓ ਲੈ ਕੇ ਚੱਲਦੇ ਤੁਹਾਨੂੰ ਸਿੱਧਾ ਨਗਰ ਕੌਂਸਲ ਰਾਜਪੁਰਾ। ਸੋ ਜਿਹੜੀ ਵੀਡੀਓ ਲਗਾਤਾਰ ਆਮ ਆਦਮੀ ਪਾਰਟੀ ਦੇ ਆਗੂ ਗੁਰਪ੍ਰੀਤ ਸਿੰਘ ਧਮੋਲੀ ਦੀ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗੁਰਪ੍ਰੀਤ ਧਮੋਲੀ ਦਾ ਇੱਕ ਕਹਿਣਾ ਹੈਗਾ ਕਿ ਰਾਜਪੁਰਾ ਦੇ ਈਓ ਹੈਗੇ ਜਿਹੜੇ ਨਗਰ ਕੌਂਸਲ ਦੇ, ਉਹ ਕਿਸੇ ਦਾ ਕੰਮ ਨਹੀਂ ਕਰਦੇ ਤੇ ਉਹਨਾਂ ਵੱਲੋਂ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਦੀ ਬਦਲੀ ਵਾਸਤੇ ਲਿਖਿਆ ਗਿਆ ਹੈ। ਜੇ ਬਦਲੀ ਨਹੀਂ ਹੁੰਦੀ ਤਾਂ ਉਹ ਇੱਕ ਇੱਕ ਮੁਹਿੰਮ ਚਲਾਣਗੇ, ਪੰਜ ਸੌ ਤੋਂ ਹਜ਼ਾਰ ਬੰਦੇ ਦੇ ਸਾਈਨ ਕਰਾ ਕੇ ਉਹਨਾਂ ਦੀ ਬਦਲੀ ਵਾਸਤੇ ਜਿਹੜਾ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲਣਗੇ। ਉਹਨਾਂ ਨੇ ਕਾਫੀ ਉਸ ਵੀਡੀਓ ਦੇ ਵਿੱਚ ਆਰੋਪ ਲਾਏ ਹੈ, ਜੋ ਕਿ ਤੁਹਾਨੂੰ ਅਸੀਂ ਪਹਿਲਾਂ ਸੁਣਾ ਚੁੱਕੇ ਹਾਂ ਕਿ ਵੀ ਉਹ ਕਿਸੇ ਦਾ ਕੰਮ ਨਹੀਂ ਕਰਦੇ, ਕਿਸੇ ਨੂੰ ਮਿਲਦੇ ਨਹੀਂ ਹੈ ਤੇ ਆਪਣੀ ਕੋਠੀ ਦੇ ਵਿੱਚ ਬੈਠ ਕੇ ਆਰਾਮ ਕਰਦੇ ਹੈ। ਸੋ ਸਾਡੇ ਨਾਲ ਮੌਜੂਦ ਹੈ ਈਓ ਸਾਹਿਬ, ਜਿਨ੍ਹਾਂ ਬਾਰੇ ਗੁਰਪ੍ਰੀਤ ਸਿੰਘ ਧਮੋਲੀ ਗੱਲ ਕਰ ਰਹੇ। ਆਪਾਂ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਰ, ਕੱਲ ਗੁਰਪ੍ਰੀਤ ਸਿੰਘ ਧਮੋਲੀ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈਗੇ, ਉਹ ਕੱਲ ਤੁਹਾਡੇ ਆਫਿਸ ਹੀ ਆਉਂਦੇ ਆ ਤੇ ਉਰੇ ਤੁਸੀਂ ਨਹੀਂ ਮਿਲਦੇ, ਉਹ ਫੋਨ ਕਰਦੇ ਆ, ਤੁਸੀਂ ਫੋਨ ਨਹੀਂ ਚੱਕਦੇ। ਉਹਨਾਂ ਦਾ ਕਹਿਣਾ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੀ ਸ਼ਿਕਾਇਤ ਕੀਤੀ ਗਈ ਹੈ ਕਿ ਤੁਹਾਡੀ ਬਦਲੀ ਕਰ ਦਿੱਤੀ ਜਾਵੇ। ਸਰ, ਕੀ ਕਹਿਣਾ ਚਾਹੋਗੇ ਇਸ ਬਾਰੇ 'ਚ?
ਧਮੋਲੀ ਸਾਹਿਬ ਮੇਰੇ ਬਹੁਤ ਹੀ ਸਤਿਕਾਰਤ ਕਿਰਦਾਰ ਵਾਲੇ ਵਿਅਕਤੀ ਹੈ, ਪਰ ਜਿਹੜੇ ਉਹਨਾਂ ਨੇ ਆਰੋਪ ਲਾਏ ਮੈਂ ਇਹਨਾਂ ਨੂੰ ਨਕਾਰਦਾ ਵੀ ਨੌ ਤੋਂ ਪੰਜ ਮੈਂ ਦਫ਼ਤਰ ਹੀ ਰਹਿੰਦਾ। ਜੇ ਕਿਸੇ ਮੀਟਿੰਗ ਦੇ ਰੁਝੇਵੇਂ ਕਰਕੇ ਕਿਤੇ ਮੈਨੂੰ ਬਾਹਰ ਜਾਣਾ ਪਵੇ, ਗੱਲ ਅਲੱਗ ਹੈ।
ਜੀ ਜੀ
ਠੀਕ ਹੈ, ਕਿਸੇ ਮੀਟਿੰਗ 'ਚ ਕਦੇ ਫੋਨ ਨਹੀਂ ਚੱਕ ਹੁੰਦਾ। ਮੈਂ ਧਮੋਲੀ ਜੀ ਨੂੰ ਦਸ ਪੰਦਰਾਂ ਵਾਰ ਕਹਿ ਚੁੱਕਾ ਵੀ ਜੇ ਕੋਈ ਗੱਲ ਹੈ, ਕੰਮ ਹੈ, ਮੈਨੂੰ ਮੈਸੇਜ ਕਰ ਦਿਓ WhatsApp 'ਤੇ, ਹੋ ਜਾਏਗਾ।
ਹੂੰ ਹੂੰ
ਰਹੀ ਗੱਲ ਕੱਲ੍ਹ ਦੀ, ਕੱਲ੍ਹ ਮੈਂ ਆਫੀਸ਼ੀਅਲੀ ਛੁੱਟੀ 'ਤੇ ਸੀ।
ਅੱਛਾ, ਛੁੱਟੀ ਤੇ ਸੀ ਤੁਸੀਂ ਕੱਲ੍ਹ।
ਇਸ ਛੁੱਟੀ ਬਾਰੇ ਮੈਂ ਆਪਣੇ ਹਾਇਰ ਅਥਾਰਟੀਜ਼ ਨੂੰ ਜਾਣੂ ਕਰਵਾਤਾ ਸੀ, ਉਹਨਾਂ ਦੀ ਪ੍ਰਵਾਨਗੀ ਨਾਲ ਕੱਲ੍ਹ ਦੀ ਛੁੱਟੀ 'ਤੇ ਗਿਆ ਸੀ।
ਸਰ, ਉਹਦਾ ਕੋਈ ਕੋਈ ਤੁਹਾਡੇ ਕੋਲ ਕੋਈ ਸਬੂਤ ਕੀ ਤੁਸੀਂ ਕੱਲ?
ਬਿਲਕੁਲ ਠੀਕ ਹੈ ਜੀ, ਇਹ ਕੱਲ੍ਹ ਦੀ ਛੁੱਟੀ ਹੈਗੀ ਹੈ ਮੇਰੀ, ਪ੍ਰਧਾਨ ਜੀ ਨੇ ਸੈਂਕਸ਼ਨ ਕੀਤੀ ਵੀ।
ਜੀ ਸਰ।
ਇਹ ਚਿੱਠੀ ਛੁੱਟੀ ਮੈਂ ਅਠਾਰਾਂ ਤਰੀਕ ਨੂੰ ਹੀ ਆਪਣੇ ਆਫੀਸਰਸ ਨੂੰ ਮੇਲ ਰਾਹੀਂ ਭੇਜ ਚੁੱਕਾ ਵਾ, ਅਠਾਰਾਂ ਤਰੀਕ ਦੀ ਮੇਲ ਰਾਹੀਂ।
ਜੀ ਜੀ ਜੀ
ਇਹ ਨਹੀਂ ਕਿ ਕੱਲ੍ਹ ਦੀ ਮੇਲ ਹੈ।
ਕੱਲ੍ਹ ਠੀਕ ਹੈ, ਕੰਮ ਹੋਣ ਤੋਂ ਬਾਅਦ ਫਿਰ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਇੱਥੇ ਆਇਆ, ਜਿਹੜੇ ਲੋਕਾਂ ਦੇ ਜ਼ਰੂਰੀ ਕੰਮ ਹੈ ਤੇ ਕਰਾਏ।
ਜੀ।
ਦੋ ਮਿੰਟ ਲਈ ਖਾਣਾ ਖਾਣ ਗਿਆ ਸੀ, ਇਹਨਾਂ ਦਾ ਮੈਸੇਜ ਆਇਆ, ਫਿਰ ਮੈਂ ਵੈਸੇ ਤਾਂ ਦਫ਼ਤਰ ਆ ਜਾਵਾਂਗਾ।
ਜੀ ਸਰ।
ਇਹਨਾਂ ਦਾ ਕੋਈ ਵੀ ਕੰਮ ਹੈ ਮੈਨੂੰ ਦੱਸ ਸਕਦਾ।
ਜੀ ਜੀ ਜੀ।
ਬਾਕੀ ਟਰਾਂਸਫਰ ਦਾ ਇੱਕ ਜੋ ਉਹਦਾ ਰੂਟੀਨ ਦਾ ਇਸ਼ੂ ਹੈ।
ਆਮ ਰੂਟੀਨ ਦੀ ਗੱਲ ਹੈ, ਤੇ ਸਰ ਕੁਝ ਮਤਲਬ ਕੋਈ ਇਹੋ ਜਿਹੀ ਤਾਂ ਕੋਈ ਗੱਲ ਹੋਣੀ, ਕਿਉਂਕਿ ਇੱਕ ਦਿਨ ਦੇ ਵਿੱਚ ਬੰਦਾ ਈਓ ਸਾਹਿਬ ਨੂੰ ਮਿਲਣ ਆਇਆ ਤੇ ਨਹੀਂ ਮਿਲਿਆ ਤੇ ਅ, ਕੋਈ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਜੇ ਬੰਦੇ ਨੂੰ ਬਾਰ-ਬਾਰ ਨਹੀਂ ਮਿਲ ਰਹੀ ਈਓ ਸਾਹਿਬ ਤਾਂ ਹੀ ਕੋਈ ਨਾਰਾਜ਼ਗੀ ਹੁੰਦੀ ਹੈ। ਇਹੋ ਜਿਹਾ ਕਿਹੜਾ ਕੰਮ ਧਮੋਲੀ ਜੀ ਲੈ ਕੇ ਆ ਰਹੇ ਜਿਹੜਾ ਤੁ- ਤੁਹਾਡੇ ਤੋਂ ਸਰ ਨਹੀਂ ਹੋ ਪਾ ਰਿਹਾ?
ਨਹੀਂ, ਮੈਨੂੰ ਇੱਦਾਂ ਦਾ ਕੋਈ ਗੱਲ ਨਹੀਂ। ਕੋਈ ਪਬਲਿਕ ਮੈਨ ਦੀ ਤਾਂ ਕੋਈ ਮੇਰੇ ਨਾਲ ਕੋਈ ਸ਼ਿਕਾਇਤ ਹੈਗੀ ਤਾਂ ਪਬਲਿਕ ਮੈਨ ਦੱਸ ਸਕਦਾ। ਜੇਕਰ ਧਮੋਲੀ ਸਾਹਿਬ ਦਾ ਕੋਈ ਪਰਸਨਲ ਇਸ਼ੂ ਹੈ ਤੇ ਉਸ ਬਾਰੇ ਮੇਰੀ ਕੋਈ ਟਿੱਪਣੀ ਨਹੀਂ ਹੈ।
ਹਾਂਜੀ ਹਾਂਜੀ
ਇਹਦੇ ਬਾਰੇ ਧਮੋਲੀ ਦੱਸ ਸਕਦੇ ਉਹਨਾਂ ਦਾ ਪਰਸਨਲ ਇਸ਼ੂ ਕੀ ਹੈ।
ਹਾਂਜੀ ਹਾਂਜੀ ਹਾਂਜੀ।
ਜਿੱਥੋਂ ਤੱਕ ਮੈਂ ਸਮਝਦਾ, ਨੌ ਤੋਂ ਪੰਜ ਮੈਂ ਹਾਜ਼ਰ ਹੈ।
ਜੀ ਠੀਕ ਹੈ।
ਮੇਰਾ ਨੰਬਰ ਹੈਗਾ ਹੈ ਉਣਾਸੀ ਅੱਠ ਸੌ ਛਿਆਹਠ ਅਠਾਈ ਪੰਜ ਸੌ ਪੱਚੀ।
ਜੀ ਸਰ।
ਜੇ ਕਿਸੇ ਰੁਝੇਵੇਂ ਕਰਕੇ, ਕਿਸੇ ਮੀਟਿੰਗ ਕਰਕੇ ਮੈਂ ਕਿਸੇ ਕਾਰਨ ਨਾ ਆਵਾਂ ਤਾਂ ਮੇਰਾ ਹਰ ਵਕਤ ਫੋਨ ਚੱਲਦਾ। ਜੇ ਕਿਸੇ ਦਾ ਕੰਮ ਹੈ ਮੈਨੂੰ ਇੱਥੇ ਦੱਸੋ, ਹੋ ਜਾਏਗਾ।
ਜੀ ਜੀ
ਜੇ ਕੋਈ ਪਰਸਨਲ ਇਸ਼ੂ ਹੈ ਉਸ ਬਾਰੇ ਧਮੋਲੀ ਜੀ ਦੱਸ ਸਕਦੇ, ਇਹਦੇ ਬਾਰੇ ਮੇਰਾ ਕੋਈ ਗੱਲ ਨਹੀਂ ਜੀ, ਪਲੀਜ਼।
ਠੀਕ ਹੈ ਜੀ। ਸੋ ਸੋ ਤੁਸੀਂ ਸ- ਅ, ਸੁਣ ਰਹੇ ਹੋ, ਈਓ ਸਾਹਿਬ ਹੈਗੇ ਨਗਰ ਕੌਂਸਲ ਦੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੇ ਕਿਹਾ ਕਿ ਜਿਹੜੀ ਬਦਲੀ ਦੀ ਗੱਲ ਹੈ ਉਹ ਤਾਂ ਰੂਟੀਨ ਇੱਕ ਮੈਟਰ ਹੁੰਦਾ ਪੰਜਾਬ ਸਰਕਾਰ ਦਾ, ਮੇਰੀ ਬਦਲੀ ਕਦੀ ਵੀ ਹੋ ਸਕਦੀ ਹੈ, ਤਾਂ ਇਸ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਜੇ ਮੈਂ ਕਿਸੇ ਦਾ ਕੰਮ ਨਹੀਂ ਕਰ ਰਿਹਾ ਤਾਂ ਉਹ ਮੈਨੂੰ ਸ਼ਿਕਾਇਤ ਕਰ ਸਕਦਾ। ਤੇ ਇਹ ਆਫੀਸ਼ੀਅਲ ਛੁੱਟੀ ਜਿਹੜੀ ਹੈ ਇਹਨਾਂ ਨੇ ਦਿਖਾਈ ਹੈ, ਜਿਹੜੇ ਧਮੋਲੀ ਜੀ ਨੇ ਆਰੋਪ ਲਾਏ ਹੈ। ਸੋ ਹੁਣ ਦੇਖਣਾ ਹੋਏਗਾ ਕਿ ਇਹ ਜਿਹੜਾ ਮਾਮਲਾ ਭਖਿਆ ਹੈ ਗੁਰਪ੍ਰੀਤ ਸਿੰਘ ਧਮੋਲੀ ਵਾਲਾ, ਇਹ ਕਿੱਥੇ ਜਾ ਕੇ ਖਤਮ ਹੁੰਦਾ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty-nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।